ਗੱਲ ਹੈ ਮਨ ਨੂੰ ਜਿੱਦਣ ਆਨੰਦ ਆ ਗਿਆ। ਆਪਾਂ ਕੱਲ੍ਹ ਵਿਚਾਰ ਜਿੱਥੇ ਸਮਾਪਤ ਕੀਤੀ ਉੱਥੋਂ ਅੱਗੇ ਸ਼ੁਰੂ ਹੀ ਕਰੀਏ। ਆਪਾਂ ਆਪਾਂ ਗੱਲ ਕਰਦੇ ਆਦ ਵਿਆਧ ਉਪਾਦ ਦੀ। ਆਦ ਆਪਾਂ ਕੱਲ੍ਹ ਵਿਚਾਰ ਕੀਤੀ ਕਿ ਆਦ ਜਿਹੜਾ ਉਹ ਪੁਰਾਣਾ ਦੁੱਖ ਸਾਡੇ ਕੀਤੇ ਕਰਮਾਂ ਦਾ, ਤੇ ਆਪਾਂ ਉਦਾਹਰਨ ਵੀ ਲਈ ਸੀ ਧ੍ਰਿਸ਼ਟਰਾਸ਼ਟਰ ਰਾਜੇ ਦੀ ਵੀ ਇੱਕ ਸੌ ਪੰਜ ਤੇ ਇੱਕ ਸੌ ਛੇ ਜਨਮ ਬਾਅਦ ਕੀਤੇ ਕਰਮਾਂ ਦਾ ਫਲ ਭੋਗਣਾ ਪਿਆ। ਕੀਤੇ ਕਰਮਾਂ ਦਾ ਮਾਫ ਨਹੀਂ ਲੇਖਾ ਪਿਆਰੋ ਕਿਸੇ ਨੂੰ ਵੀ। ਵਿਆਹ ਆ ਸਾਡੇ ਅੱਜ ਦੇ ਕੀਤੇ ਕਰਮ। ਆ ਹੁਣ ਪ੍ਰਸ਼ਾਦੇ ਦੀ ਗੱਲ ਕਰ ਰਹੇ ਸੀ ਨਾ, ਪ੍ਰਸ਼ਾਦਾ ਜ਼ਿਆਦਾ ਖਾਣਾ ਕੀ ਹੋਊਗਾ? ਸਾਡੇ ਮਿਹਦੇ ਨੇ ਪਚਾਉਣਾ ਨਹੀਂ, ਨਾ ਪਚਾਊਗਾ, ਅੱਧ ਪਚਾ ਰਹਿ ਜਾਊਗਾ, ਫਿਰ ਵੀ ਉਹਦਾ ਮਾੜਾ ਅਸਰ ਸਾਡੇ ਸਰੀਰ ਵਿੱਚ। ਜੇ ਮਿਹਦੇ ਦਾ ਜ਼ੋਰ ਲੱਗ ਗਿਆ, ਮਿਹਦਾ ਖਰਾਬ ਹੋ ਗਿਆ, ਫਿਰ ਵੀ ਸਾਡੇ ਅੰਦਰ ਨੁਕਸ ਪੈ ਗਿਆ ਕੋਈ ਨਾ ਕੋਈ। ਜਿਹੜੀ ਸਰੀਰ ਸਾਡੇ ਸਰੀਰ ਨੂੰ ਮਾਫਕ ਨਹੀਂ ਹੈ ਸਵਾਦ, ਉਹ ਮੰਨ ਲਓ ਮੈਨੂੰ ਸ਼ੂਗਰ ਆ, ਮੇਰੇ ਲਈ ਅੱਗੇ ਅੱਗੇ ਰਸਗੁੱਲੇ ਰੱਖ ਦਿੱਤੇ, ਉਹ ਮੇਰਾ ਕਸੂਰ ਹੈ ਨਾ। ਮੇਰੀ ਜੀਭ ਨੇ ਅੱਖਾਂ ਨੇ ਦੇਖਿਆ ਤੇ ਜੀਭ ਛੱਡ ਨਹੀਂ ਸਕੀ, ਰਸਗੁੱਲੇ ਖਾ ਲਏ, ਤੇ ਫਿਰ ਕੀ ਹੋਊਗਾ? ਸ਼ੂਗਰ ਵੱਧ ਜਾਊਗੀ, ਤੇ ਵਧੂਗੀ ਤੇ ਕੋਈ ਹੋਰ ਸਰੀਰ ਨੁਕਸ ਪੈ ਜਾਊਗਾ, ਗੁਰਦੇ ਖਰਾਬ ਹੋ ਜਾਣਗੇ, ਲੀਵਰ ਖਰਾਬ ਹੋ ਜਾਊਗਾ। ਇਹ ਆ ਸਾਡੇ ਖਾਣ ਪੀਣ ਤੋਂ, ਕੁਝ ਪੁਰਾਣੇ ਕੀਤੇ ਕਰਮਾਂ ਦੇ, ਕੁਝ ਸਾਡੇ ਖਾਣ ਪੀਣ ਤੋਂ। ਪਾਤਸ਼ਾਹ ਨੇ ਕਹਣਾ ਕਿਹਾ ਖਾਣਾ ਪੀਣਾ ਪਵਿੱਤਰ ਹੈ, ਸਾਰਾ ਹੀ ਖਾਣਾ ਪਵਿੱਤਰ ਹੈ, ਸਾਰਾ ਹੀ ਖਾਣਾ ਪਵਿੱਤਰ, ਪਰ ਉਹ ਪਵਿੱਤਰ ਨਹੀਂ ਜਿਹੜਾ ਅਸੀਂ ਜ਼ਿਆਦਾ ਖਾ ਲਵਾਂਗੇ ਤੇ ਜਿਹੜਾ ਸਰੀਰ ਸਾਡੇ ਦੇ ਮਾਫਕ ਨਹੀਂ, ਉਹ ਪਵਿੱਤਰ ਨਹੀਂ, ਉਹ ਸਾਡੇ ਵਾਸਤੇ ਜ਼ਹਿਰ ਆ, ਉਹ ਪਵਿੱਤਰ ਨਹੀਂ, ਸਾਡੇ ਵਾਸਤੇ ਪਵਿੱਤਰ ਨਹੀਂ ਹੈ। ਪਵਿੱਤਰ ਉਹ ਮਠਿਆਈ ਵਿੱਚ ਮਿਠਾਸ ਹੈ, ਲੇਕਿਨ ਸ਼ੂਗਰ ਵਾਲੇ ਨੂੰ ਨਹੀਂ ਚੰਗੀ। ਉਹ ਖੰਡ ਮਿੱਠੀ ਹੈ, ਸ਼ੂਗਰ ਵਾਲੇ ਨਹੀਂ ਮਿੱਠੀ ਖੰਡ ਚੰਗੀ, ਉਹ ਉਹਦੇ ਵਿੱਚ ਤੇ ਮਿਠਾਸ ਹੈ, ਪਰ ਸਾਡਾ ਸਰੀਰ ਨਹੀਂ ਚਾਹੁੰਦਾ। ਤੇ ਜੇ ਅਸੀਂ ਧੱਕਾ ਕਰਾਂਗੇ ਸਰੀਰ ਦੇ ਨਾਲ, ਅੱਖਾਂ ਤੇ ਥੋੜਾ ਕੰਟਰੋਲ ਕਰਨਾ ਪਊ, ਜੀਭਾਂ ਤੇ ਥੋੜਾ ਕੰਟਰੋਲ ਕਰਨਾ ਪਊ। ਇੱਕ ਹੁੰਦਾ ਉਪਾਦ ਪਿਆਰਿਓ, ਉਪਾਦ ਦੇ ਬਾਹਰੋਂ ਕੁਝ ਲੱਗ ਜਾਣਾ, ਬਾਹਰੋਂ ਕੁਝ ਲੱਗ ਜਾਣਾ। ਕਈ ਛੂਤ ਦੇ ਰੋਗ ਹੈ ਨਾ, ਤੇ ਅੱਜ ਕੱਲ੍ਹ ਤੁਸੀਂ ਸੁਣਿਆ ਵੀ ਹੋਊਗਾ, ਤੁਸੀਂ ਕਿਤੇ ਜਾਓਗੇ ਉਹ ਕਹੋਗੇ ਤੁਹਾਨੂੰ ਫਲਾਣੇ ਬੰਦੇ ਨੇ ਕੁਝ ਕਰ ਦਿੱਤਾ। ਕਰਤਾ ਸੱਚ ਹੈ, ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ, ਕੋਈ ਅੰਧ ਵਿਸ਼ਵਾਸ ਵਾਲੀ ਗੱਲ ਨਹੀਂ। ਇਹ ਗੱਲ ਵੱਖਰੀ ਆ ਕਿ ਸਾਡੇ ਸਿੱਖ ਕੌਮ ਜਿਹੜੀ ਆ ਉਹ ਇਸ ਗੱਲ ਨੂੰ ਮੰਨੇ ਜਾਂ ਨਾ ਮੰਨੇ, ਉਹ ਗੱਲ ਮੰਨਣਾ ਨਾ ਮੰਨਣਾ ਗੱਲ ਵੱਖਰੀ ਵੱਖਰੀ ਗੱਲ ਹੈ, ਪਰ ਹੈ ਸੱਚ, ਇਹਦੇ ਵਿੱਚ ਕੋਈ ਝੂਠ ਨਹੀਂ, ਕੋਈ ਦੋ ਰਾਏ ਨਹੀਂ। ਇਹ ਤਿੰਨ ਤਰੀਕਾਂ ਦੇ ਤਿੰਨ ਤਰੀਕਿਆਂ ਦੇ ਨਾਲ ਬੰਦਾ ਦੁਖੀ ਹੁੰਦਾ ਤੇ ਦੁਖੀ ਹੁੰਦਾ ਤਿੰਨਾਂ ਤਰੀਕਿਆਂ ਨਾਲ ਤਾਂ ਮਨ ਤਨ ਤੋਂ। ਇਹ ਤਨ ਦੇ ਰੋਗ, ਤਿੰਨੇ ਰੋਗ ਤਨ ਦੇ ਆ, ਮਨ ਦਾ ਰੋਗ ਨਹੀਂ ਹੈ। ਅਸਲ ਰੋਗ ਜਿਹੜਾ ਪਾਤਸ਼ਾਹ ਕਹਿੰਦੇ ਆ, ਉਹ ਤੁਹਾਡੇ ਮਨ ਨੂੰ ਜਿਹੜਾ ਜ਼ਿਆਦਾ ਵੱਡਾ ਰੋਗ ਲੱਗਾ ਨਾ, ਉਹ ਤਾਂ ਉਹਦਾ ਇਲਾਜ ਕਰੋ। ਉਹਦਾ ਇਲਾਜ ਕੌਣ ਕਰੂ ਪਿਆਰੋ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਉਹ ਕੱਟੂਗਾ ਗੁਰੂ ਰੋਗ ਪਿਆਰੋ, ਮਨ ਦਾ ਰੋਗ। ਕੱਲੇ ਮਨ ਦੇ ਰੋਗ ਨਹੀਂ ਕੱਟਦਾ ਵੀ ਯਾਦ ਰੱਖਿਓ, ਉਹ ਕਹਿੰਦੇ ਜੰਮਾਂ ਦਾ ਫੰਦਾ ਵੀ ਕੱਟ ਦਊਗਾ। ਆਪਾਂ ਹੁਣੇ ਵਿਚਾਰ ਕੀਤੀ ਨਾ, ਸ਼ੁਰੂ ਕੀਤੀ ਆਪਾਂ ਵਿਚਾਰ ਵੀ ਜਮਾਂ ਦੀ ਮਾਰ ਤੋਂ ਬਚ ਜਾਈਏ। ਉਹ ਹੀ ਜਮਾਂ ਦਾ ਫੰਦਾ, ਉਹ ਹੀ ਜਮਾਂ ਦੀ ਮਾਰ। ਫੰਦੇ ਤੋਂ ਹੁੰਦਾ ਫੜ ਕੇ ਲੈ ਜਾਣਾ, ਫਸ ਜਾਣਾ, ਉਹਨਾਂ ਦੇ ਹੱਥ ਵਿੱਚ ਆ ਜਾਣਾ। ਕਹਿੰਦੇ ਗੁਰੂ ਤੇ ਇਹੋ ਜਿਹਾ ਵੈਦ ਆ, ਉਹ ਤਨ ਦਾ ਦੁੱਖ ਤੇ ਭਾਵੇਂ ਤੁਹਾਨੂੰ ਥੋੜਾ ਬਹੁਤ ਰਵੇ ਤੇ ਰਹਿੰਦਾ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੀਸਰੇ ਗੁਰੂ ਦੇ ਅੰਗੂਠੇ ਤੇ ਕੋਹੜ ਦੀ ਨਿਸ਼ਾਨੀ ਸੀ ਮਾੜੀ ਜੀ। ਉਹ ਤਾਂ ਗੁਰੂ ਸੀ, ਸਮਰੱਥ ਸੀਗਾ ਉਹਦਾ, ਉਹ ਤਾਂ ਲੋਕਾਂ ਦੇ ਦੁੱਖ ਕੱਟਦਾ ਸੀਗਾ। ਤਨ ਦਾ ਰੋਗ ਕੁਝ ਹੋਰ ਚੀਜ਼ ਆ, ਮਨ ਦਾ ਰੋਗ ਹੋਰ। ਗੱਲ ਮਨ ਦੀ ਆ ਪਿਆਰੋ, ਜਿੰਨਾ ਚਿਰ ਮਨ ਸ਼ਾਂਤ ਨਹੀਂ, ਸਵਸਥ ਨਹੀਂ, ਨਿਰੋਗ ਨਹੀਂ, ਓਨਾ ਚਿਰ ਸ਼ਾਂਤ ਰਹੂਗਾ। ਤੇ ਹੁਣ ਮਨ ਨੂੰ ਇੱਕ ਰੋਗ ਤਾਂ ਨਹੀਂ ਪਿਆਰੋ, ਮਨ ਦੇ ਰੋਗ ਗਿਣਨ ਲੱਗੇ ਤੇ ਭਾਵੇਂ ਪੰਜਾਹ ਦਿਨ ਆਪਾਂ ਗਿਣਦੇ ਰਹੀਏ, ਮਨ ਦੇ ਮਨ ਨੂੰ ਇੰਨੇ ਰੋਗ ਆ, ਪਰ ਉਹਨਾਂ ਮਨ ਦੇ ਰੋਗਾਂ ਨੂੰ ਜਾਣਦਾ ਹੈ ਗੁਰੂ, ਤਾਂ ਹੀ ਅਸੀਂ ਉਹਨੂੰ ਅੰਤਰਜਾਮੀ ਕਹਿੰਦੇ ਹਾਂ।
ਉਹ ਜੀਵਨ ਜਾਚ ਜਿਹੜੀ ਹੈ ਨਾ, ਉਹ ਗੁਰੂ ਦੱਸਦਾ, ਹੁਣ ਵੀ ਸਾਨੂੰ ਗੁਰੂ ਦੱਸ ਰਿਹਾ ਹੈ ਵੀ ਜੇ ਮਨ ਦੇ ਰੋਗਾਂ ਤੋਂ ਬਚਣਾ ਹੈ, ਬਹੁਤ ਵਾਰੀ ਏਦਾਂ ਹੁੰਦਾ ਹੈ ਗੁਰੂ ਦੀ ਕਿਰਪਾ ਜ਼ਿਆਦਾ ਹੋ ਜਾਵੇ ਕਿਤੇ, ਗੁਰੂ ਦੀ ਕਿਰਪਾ ਕਿਤੇ ਜ਼ਿਆਦਾ ਹੋ ਜਾਵੇ, ਸਾਡਾ ਵਿਸ਼ਵਾਸ ਜ਼ਿਆਦਾ ਬਣ ਜਾਵੇ ਕਿਤੇ, ਤੋ ਤਨ ਦੇ ਰੋਗਾਂ ਨੂੰ ਵੀ ਪਰੇ ਕਰ ਦਿੰਦਾ ਹੈ, ਤਨ ਦੇ ਰੋਗਾਂ ਨੂੰ ਵੀ ਦੂਰ ਕਰ ਦਿੰਦਾ ਹੈ। ਤੁਸੀਂ ਨਾਸਾ ਦਾ ਇੱਕ ਬਹੁਤ ਵੱਡਾ ਵਿਗਿਆਨਕ ਸੁਣਿਆ ਹੋਊਗਾ, ਬਹੁਤ ਵਾਰ ਨੈਟ ਤੇ ਦੀਆਂ ਕਹਾਣੀਆਂ ਆਉਂਦੀਆਂ। ਕੈਂਸਰ ਹੋ ਗਿਆ ਫਿਰ ਪੂਰੇ ਦੁਨੀਆ ਦੇ ਡਾਕਟਰਾਂ ਨੇ ਜ਼ੋਰ ਲੈ ਲਿਆ, ਵੈਦ ਹਕੀਮਾਂ ਨੇ ਜ਼ੋਰ ਲੈ ਲਿਆ, ਨਹੀਂ ਠੀਕ ਹੋਇਆ। ਇੱਕ ਗੁਰਸਿੱਖ ਉਹਦੇ ਨਾਲ ਰਹਿੰਦਾ ਸੀ, ਉਹ ਕਹਿੰਦਾ ਭਰਾਵਾ ਸਾਰਾ ਸੰਸਾਰ ਆਪਾਂ ਗਾਹ ਲਿਆ, ਕੋਈ ਡਾਕਟਰ ਵੱਡੇ ਤੋਂ ਵੱਡਾ ਹਸਪਤਾਲ ਨਹੀਂ ਛੱਡਿਆ ਤੇ ਲੱਖਾਂ ਕਰੋੜਾਂ ਰੁਪਈਏ ਆਪਾਂ ਖਤਮ ਕਰ ਦਿੱਤੇ, ਤੂੰ ਇਹਨਾਂ ਗੱਲਾਂ ਨੂੰ ਮੰਨਦਾ ਨਹੀਂ, ਤੂੰ ਇਹਨਾਂ ਗੱਲਾਂ ਨੂੰ ਮੰਨਦਾ ਨਹੀਂ ਵੀ ਖੁਦ ਖੁਦਾ ਹੁੰਦਾ ਹੀ ਕੋਈ ਨਹੀਂ, ਜੋ ਕੁਛ ਹੈ ਵਿਗਿਆਨ ਹੈ, ਜੋ ਕੁਛ ਹੈ ਡਾਕਟਰ ਹੈ, ਤੂੰ ਮੇਰਾ ਕਹਿਣਾ ਮੰਨ ਲੈ ਇੱਕ ਵਾਰ। ਇੰਨੀ ਉਮਰ ਇਲਾਜ ਕਰਾ ਕੇ ਵੀ ਥੱਕ ਗਿਆ, ਇੰਨੀ ਮਾਇਆ ਖਰਚ ਕੇ ਵੀ ਥੱਕ ਗਿਆ, ਤੇ ਇੱਕ ਗੱਲ ਤੂੰ ਮੇਰੀ ਮੰਨ ਲਾ ਅੱਜ, ਮੈਨੂੰ ਵਿਸ਼ਵਾਸ ਤੂੰ ਠੀਕ ਹੋ ਜਾਏਗਾ। ਦੇਖੋ ਬਗਾਨੇ ਆਦਮੀ ਦਾ ਦ੍ਰਿੜ ਵਿਸ਼ਵਾਸ। ਅਰੇ ਫਿਰ ਵਿਸ਼ਵਾਸ ਹੈ, ਨਾਸਾ ਦਾ ਵਿਗਿਆਨਕ ਆ, ਬਹੁਤ ਉੱਚੀ ਪਦਵੀ ਤੇ ਆ, ਸੰਸਾਰ ਦਾ ਇੱਕ ਮੁਖੀ ਆ, ਉਹ ਰੱਬ ਨੂੰ ਨਹੀਂ ਮੰਨ ਰਿਹਾ। ਕਹਿੰਦਾ ਚੱਲ ਮੰਨ ਲੈਣਾ। ਅੰਮ੍ਰਿਤਸਰ ਆਣ ਕੇ ਬੇਨਤੀ ਕੀਤੀ ਵੀ ਅਖੰਡ ਪਾਠ ਰਖਾਉਣਾ। ਉਹ ਕਹਿਣ ਲੱਗੇ ਵੀ ਅਜੇ ਬਹੁਤ ਟਾਈਮ ਮਿਲੂਗਾ, ਟਾਈਮ ਲੱਗੂਗਾ, ਤਰੀਕ ਨਹੀਂ ਮਿਲਣੀ। ਕਹਿਣ ਲੱਗੇ ਸਾਡਾ ਵਿਸ਼ਵਾਸ ਟੁੱਟਦਾ ਏ, ਬੰਦਾ ਸਾਡਾ ਜ਼ਿਆਦਾ ਲਾਚਾਰ ਆ, ਪਤਾ ਨਹੀਂ ਕਦੋਂ ਦਮ ਤੋੜ ਦੇਵੇ, ਤੇ ਤੁਸੀਂ ਸਾਡੀ ਮਿਹਨਤ ਕਰ ਮੰਨ ਲਓ, ਪਾਠ ਰੱਖ ਦਿਓ। ਸੱਚ ਜਾਣਿਓ ਅੰਮ੍ਰਿਤਸਰ ਇੱਕ ਕਮਰੇ 'ਚ ਪਾਠ ਰੱਖ ਦਿੱਤਾ। ਜਿਸ ਕੋ ਬੈਠਿਆ ਨਹੀਂ ਜਾਂਦਾ, ਲੇਟ ਲੇਟਿਆ ਰਹਿੰਦਾ ਸੀਗਾ, ਬੈਠਿਆ ਨਹੀਂ ਸੀ ਜਾਂਦਾ। ਜਦੋਂ ਮੱਧ ਤੱਕ ਬਾਣੀ ਗਈ, ਭਾਵ ਅੱਧ ਤੱਕ ਬਾਣੀ ਗਈ, ਇੱਕ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਵਿੱਚੋਂ ਨਿਕਲਿਆ, ਉਹਦੀਆਂ ਅੱਖਾਂ ਦੇ ਵਿੱਚ ਪਿਆ। ਉਸੇ ਟਾਈਮ ਉੱਠ ਕੇ ਬੈਠ ਗਿਆ, ਉਸੇ ਟਾਈਮ ਉੱਠ ਕੇ ਬੈਠ ਗਿਆ।
ਉੱਠ ਕੇ ਫਿਰ ਅੱਧੀ ਬਾਣੀ ਫਿਰ ਉਹਨੇ ਬੈਠ ਕੇ ਸੁਣੀ। ਮੁੱਕਦੀ ਗੱਲ ਕਰੋਗੇ, ਪਾਠ ਦੇ ਅਖੰਡ ਪਾਠ ਦੇ ਵਿੱਚ ਹੀ ਉਹ ਰਾਜੀ ਹੋ ਗਿਆ। ਹੁਣ ਕਈ ਵਾਰ ਪਤਾ ਕੀ ਹੁੰਦਾ ਪਿਆਰਿਓ, ਕਈ ਵਾਰ ਕਰਨ ਵਾਲੇ ਦੀ ਸ਼ਰਧਾ ਨਹੀਂ ਹੁੰਦੀ, ਮੈਨੂੰ ਕੀ ਮਿਲਣਾ ਇੱਥੋਂ, ਤੇ ਕਈ ਵਾਰ ਕਰਾਉਣ ਵਾਲੇ ਦੀ ਸ਼ਰਧਾ ਨਹੀਂ ਹੁੰਦੀ ਵੀ ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਉਹ ਫਿਰ ਡਾਕਟਰ ਵੱਲ ਨੂੰ ਭੱਜਦਾ ਹੈ। ਕਈ ਵਾਰ ਕਰਨ ਵਾਲੇ ਵਿੱਚ ਸ਼ਰਧਾ ਨਹੀਂ ਤੇ ਕਈ ਵਾਰ ਕਰਾਉਣ ਵਾਲੇ ਵਿੱਚ ਸ਼ਰਧਾ ਨਹੀਂ ਹੁੰਦੀ। ਜੇ ਕਿਤੇ ਦੋਨਾਂ ਦੀ ਸ਼ਰਧਾ ਬਣ ਜਾਵੇ ਤੇ ਕਦੇ ਹੋ ਨਹੀਂ ਸਕਦਾ ਤਨ ਦਾ ਰੋਗ ਵੀ ਨਾ ਦੂਰ ਹੋਵੇ। ਤੇ ਪ੍ਰੈਕਟੀਕਲ ਹੈ ਪਿਆਰਿਓ, ਐਵੇਂ ਖਾਮ ਖਾ ਦੀਆਂ ਗੱਲਾਂ ਨਹੀਂ। ਉਹਨੇ।